ਕਬੱਡੀ ਫਿਰ ਮੈਦਾਨ ਦੇ ਅੰਦਰ, ਇਹਨੂੰ ਛੋਟਾ ਅੰਬਾ ਕਹਿੰਦੇ।
ਅੰਬਾ ਆ ਗਿਆ, ਛੋਟਾ ਅੰਬਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਫੱਕਰ ਝੰਡੇ ਵਾਲਿਆ, ਇਹਨੇ ਦਿਨੀ ਆ ਮੁੰਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਪੰਜਾਬ ਦੇ ਮੇਲਿਆਂ ਦੇ ਉੱਪਰ। ਹੋ ਨੇੜੇ ਲਾ ਕੇ ਵੇਖਾਂਗੇ ਕਿੰਨੀ ਕੁ ਜਾਨ ਹੈ ਅੰਬੇ ਦੇ ਪਿੰਡੇ ਦੇ ਵਿੱਚ, ਪਰ ਪਰ ਮੈਨੂੰ ਲੱਗਦਾ ਰੇਸ਼ਮ ਰੇਸ਼ਮ।
ਇਧਰ ਸਤਨਾਮ।
ਅੰਬਾ, ਅੰਬਾ ਫੇਰ ਕਬੱਡੀ ਪਾ ਰਿਹਾ ਹੈ। ਮਣੀ ਮੋੜ ਦਾ ਬਿੱਲ ਦਾ ਇੱਕੋ ਹੀ ਦਫਾ, ਲਾਡੀ ਕਹਿੰਦਾ ਪੰਜ ਸੌ ਦਾ ਹੈ। ਲੈ ਵੀ ਬਿਲਿਆ, ਕੋਈ ਗੱਲ ਨਹੀਂ। ਆਓ ਸਾਹਮਣੇ ਕਬੱਡੀ, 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 ਅੰਬਾ, ਅੰਬਾ, ਅੰਬਾ।
ਤੇ
ਬੰਨਿਆ ਪਿਆ। ਅੰਬਾ ਫੇਰ ਆ ਗਿਆ, ਅੰਬਾ ਫੇਰ ਆ ਗਿਆ। ਲਾਡੀ ਦੁਗਲ ਕਹਿੰਦਾ ਵੀ ਹੁਣ ਤੇ ਫੁੱਲ ਰਿਪੋਰਟਾਂ ਓਕੇ ਹੈ, ਫੁੱਲ ਰਿਪੋਰਟਾਂ ਓਕੇ। ਟੱਕਰ ਅੰਬੇ ਦੀ ਤੇ
ਆ ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਆ ਨਹੀਂ ਰੁਕਦਾ ਆਉਂਦਾ ਬੁੱਕਦਾ। ਉੱਨੀਆਂ ਸਾਲਾਂ ਦੀ ਉਮਰ ਹੈ, ਉੱਨੀਆਂ ਸਾਲਾਂ ਦੀ ਉਮਰ, ਜਵਾਨੀ ਜ਼ੋਰ ਤੇ ਚੜੀ ਹੋਈ ਹੈ। ਇੱਕ ਪਾਸੇ ਛੋਟਾ ਅੰਬਾ, ਦੀਵਾਨਾ ਪਿੰਡ। ਹੁਣ ਲੱਗੂ ਪਤਾ ਵੀ ਮਿਹਨਤ ਕਿਹਦੀ ਵੱਡੀ, ਤਜਰਬਾ ਕਿਹਦਾ ਵੱਡਾ, ਹਾਈਟ ਕਿਹਦੀ। ਆਓ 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 ਜਾਂਦਾ ਹੈ। ਆਏ ਹੋ ਮੇਰੇ ਰੱਬਾ, ਕਿਆ ਬਾਤ ਹੈ, ਕਿਆ ਬ- ਇੱਕ ਤਾੜੀਆਂ ਲਾਓ ਜ਼ੋਰਦਾਰ।
ਇੱਥੇ ਰੱਖ।
ਬਾਈ ਭੱਜ ਕੇ ਆ ਜਾ ਉਰੇ ਨੂੰ ਮੁੰਡਾ, ਇਹਦੇ ਕੋਲ ਹੀ ਆ ਜਾ ਬਾਈ, ਨਾਲੇ ਤੇ ਥਾਪੀ ਦੇ ਜਾ ਗੱਭਰੂ ਨੂੰ, ਨਾਲੇ ਇਹਦਾ ਮਾਨਸਕਾਰ ਦੇ ਜਾ। ਇਹਦੀ ਉੱਨੀ ਸਾਲਾਂ ਦੀ ਉਮਰ ਹੈ। ਜਦੋਂ ਸ਼ਹਿਬਾਜ਼ਪੁਰ ਵਿੱਚ ਮੈਨੂੰ ਇਹ ਮਿਲਿਆ ਹੈ ਤੇ ਉੱਥੇ ਇਹਦੀ ਖੇਡ ਮੈਨੂੰ ਬੜੀ ਚੰਗੀ ਲੱਗੀ ਹੈ ਤੇ ਮੈਥੋਂ ਬੋਲ ਹੋ ਗਿਆ ਹੈ ਵੀ ਆਉਣ ਵਾਲੇ ਟਾਈਮ ਦਾ ਹੈ, ਇਹ ਬੜਾ ਵੱਡਾ ਸਟਾਰ ਬਣੂਗਾ, ਇਹ ਬੜਾ ਵੱਡਾ ਸਟਾਰ ਬਣੂਗਾ। ਛੋਟਾ ਅੰਬਾ ਬੜਾ ਮੇਰੇ ਵੀਰੋ ਦਲੇਰੀ ਨਾਲ ਖੇਡਣ ਵਾਲਾ ਮੁੰਡਾ ਹੈ ਔਰ ਉੱਨੀ ਸਾਲਾਂ ਦੀ ਉਮਰ, ਦੀਵਾਨੇ ਪਿੰਡ ਵਿੱਚ ਉੱਠਿਆ ਹੈ ਛੋਟਾ ਅੰਬਾ।